ਮੁਰਦਾਬਾਦ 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 ਜੈ ਜੀ ਦਾ ਮੁਰਦਾਬਾਦ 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 ਇਹ ਦਿਨ 26 ਜਨਵਰੀ ਨੂੰ ਜਿਹੜੀ ਇੱਕ ਭੀਮਰਾਓਂ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿੱਥੇ ਪੂਰਾ ਦੇਸ਼ 76ਵਾਂ ਗਣਤੰਤਰਤਾ ਦਿਵਸ ਮਨਾ ਰਿਹਾ ਸੀ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ ਉੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਪੰਜਾਬ ਤੇ ਪੂਰੇ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਯੋਜਨਾ ਬਣਾਈ ਕਿ ਉਸੇ ਦਿਨੀ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਮੈਂ ਔਰ ਭਾਰਤੀ ਜਨਤਾ ਪਾਰਟੀ ਸਮੂਚੀ ਭਾਰਤੀ ਜਨਤਾ ਪਾਰਟੀ ਮੁਕੇਰੀਆਂ ਔਰ ਪੰਜਾਬ ਇਸ ਇਸ ਤੇ ਰੋਸ ਪ੍ਰਗਟ ਕਰਦੇ ਆ ਔਰ ਪੰਜਾਬ ਸਰਕਾਰ ਕੋ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ ਜੈ ਹਿੰਦ ਜੈ ਭਾਰਤ ਭਾਰਤੀ ਜਨਤਾ ਪਾਰਟੀ ਮੁਕੇਰੀਆਂ ਵੱਲੋਂ ਜਿਹੜੀ ਘਟਨਾ ਅਮਰਸਰ ਦੇ ਵਿੱਚ ਭਾਰਤ ਰਤਨ ਸ਼੍ਰੀ ਭੀਮਰਾਓ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਗਲਤ ਕੰਮ ਕਰਨ ਦਾ ਪ੍ਰਯਾਸ ਕੀਤਾ ਗਿਆ ਉਹਦੇ ਰੋਸ਼ ਵਿੱਚ ਅਸੀਂ ਸਾਰੇ ਇੱਥੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਚਰਨਾਂ 'ਚ ਸਾਰੇ ਇਕੱਠੇ ਹੋਏ ਆ ਉਸ ਰੋਸ਼ ਨੂੰ ਪ੍ਰਗਟ ਕਰਦੇ ਹੋਏ ਕਿ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਜਿਹੜਾ ਦੋਸ਼ੀ ਫੜਿਆ ਗਿਆ ਉਹਦੇ ਕੋਲੋਂ ਇਹ ਪੁੱਛਿਆ ਜਾਏ ਕਿ ਉਹਦੇ ਪਿੱਛੇ ਤਾਕਤਾਂ ਕਿਹੜੀਆਂ ਹੈ ਜਿਹੜੀਆਂ ਇਸ ਦੇਸ਼ ਨੂੰ ਜਾਂ ਪੰਜਾਬ ਦੇ ਵਿੱਚ ਉਹ ਪੱਧਰ ਮਚਾਉਣਾ ਚਾਹੁੰਦੀਆਂ ਕਿਉਂਕਿ ਉਹ ਕੱਲਾ ਵਿਅਕਤੀ ਨਹੀਂ ਹੋ ਸਕਦਾ ਉਹਦੇ ਵਿੱਚ ਕੋਈ ਨਾ ਕੋਈ ਸੰਸਥਾ ਇੰਸਟੀਚਿਊਸ਼ਨ ਕੋਈ ਨਾ ਕੋਈ ਬਖਬਦੀ ਤਾਕਤਾਂ ਉਹਦੇ ਮਗਰ ਹੈ ਜਿਸ ਕਰਕੇ ਉਹਦਾ ਹੌਸਲਾ ਵਧਿਆ ਔਰ ਕੱਲਾ ਹੀ ਬੰਦਾ ਬਤਲ ਉੱਪਰ ਚੜ ਕੇ ਥੋੜਾ ਲੈ ਕੇ ਤੇ ਚਲਾਲ ਲੱਗ ਪਿਆ ਬੜੀ ਬੰਦ ਭਾਗੀ ਘਟਨਾ ਕੀਤੀ ਉਹਨੇ ਇਸ ਦਾ ਅਸੀਂ ਵਿਰੋਧ ਕਰਦੇ ਹਾਂ ਔਰ ਅੱਗੇ ਤੋਂ ਅਸੀਂ ਚਾਹੁੰਦੇ ਹਾਂ ਸਰਕਾਰ ਕੋਲੋਂ ਕਿ ਮੁੜ ਕੇ ਇਹੋ ਜੀ ਕੋਈ ਕਟਨਾ ਨਾ ਹੋਵੇ ਜੇ ਨਾ ਕਰਾਣਾ ਚਾਹੁੰਦੇ ਹੋਣ ਤੇ ਉਸ ਵਿਅਕਤੀ ਨੂੰ ਉਹਦੇ ਪਿੱਛੇ ਤਾਕਤਾਂ ਨੂੰ ਇੰਨੀ ਕੁ ਤਰ੍ਹਾਂ ਕੁਚਲਿਆ ਜਾਏ ਕਿ ਇਹੋ ਜੀ ਹਰਕਤ ਕਰਨ ਲਈ ਕੋਈ ਤਿਆਰ ਨਾ ਹੋਵੇ ਇਹਨੇ ਇਹ ਲਫਜ਼ ਕਹਿੰਦੇ ਹੋ ਮੈਂ ਫੇਰ ਇੱਕ ਵਿਚਾਰ ਪ੍ਰਗਟ ਕਰਦੇ ਹੋਇ ਕਿ ਹਾਂ ਵੀ ਪੰਜਾਬ ਸਰਕਾਰ ਇੱਕ ਵਾਰੀ ਇਸ ਪਾਸੇ ਧਿਆਨ ਦੇਵੇ ਤਾਂ ਕਿ ਦੇਸ਼ਵਰੋਂ ਦੀ ਤਾਕਤਾਂ ਨੂੰ ਨਥ ਪਾਈ ਜਾਂਚ ਜੈ ਭੀਮ ਜੈ ਭੀਮ ਜੈ ਭਾਰਤ ਅੱਜ ਅਸੀਂ ਸਾਰੇ ਭਾਜਪਾ ਮੰਡਲ ਮੁਖੀਆਂ ਦੇ ਸਾਰੇ ਕਾਰਜਕਰਤਾ ਇੱਥੇ ਇਕੱਤਰਿਤ ਹੋਏ ਆਂ ਬਾਬਾ ਭੀਮ ਸਾਹਿਬ 라ਉ ਚੌਂਕ ਦੇ ਵਿੱਚ ਉਹਨਾਂ ਦੇ ਚਰਨਾਂ ਵਿੱਚ ਅੱਜ ਦਾ ਜਿਹੜਾ ਵਿਸ਼ੇ ਹੈ ਉਹ 26 ਜਨਵਰੀ 2025 ਨੂੰ ਜਿਹੜਾ ਅੰਮ੍ਰਿਤਸਰ ਵਿੱਚ ਇੱਕ ਬਹੁਤ ਮੰਦ ਭਾਗੀ ਇਕੱਠਣਾ ਹੋਈ ਹੈ ਉੱਥੇ ਇੱਕ ਬਿਮਾਰ ਮਾਨਸਿਕਤਾ ਵਾਲੇ ਇਨਸਾਨ ਨੇ ਇੱਕ ਅਲਗਾਬਾਦੀ ਨੇ ਉਥੇ ਭੀਮ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸੰਵਿਧਾਨ ਦੇ ਪੰਨੇ ਜਲਾਏ ਨੇ ਇਹ ਜਿਹੜੀ ਸੋਚ ਦੇ ਲੋਗ ਹੈ ਉਹ ਪੰਜਾਬ ਦਾ ਟੋਟਲ ਕਲੈਪ ਸਿਆ ਜਿਹੜੋ ਇਹ ਪੰਜਾਬੀ ਚ ਕਹਿੰਦੇ ਬੇੜਾਗਰ ਕਰਨਾ ਚਾਹੁੰਦੇ ਨੇ ਅਸੀਂ ਚਾਹਨੇ ਆ ਇਹੋ ਜਿਹੇ ਬੰਦਿਆਂ ਨੂੰ ਜਿਹਨਾਂ ਨੂੰ ਪੰਜਾਬ ਸਰਕਾਰ ਨੇ ਗ੍ਰਿਫਤਾਰ ਕੀਤਾ ਹੈ ਇਹੋ ਜਿਹੇ ਬੰਦਿਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਔਰ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣੇ ਅਗਰ ਦੁਬਾਰਾ ਇਹੋ ਜਿਹਾ ਮਾਹੌਲ ਬੰਦਾ ਹੈ ਤੇ ਲੋਕ ਸੜਕਾਂ ਤੇ ਆਣਗੇ ਸਰਕਾਰ ਦਾ ਮੁਰਦਾਬਾਤ ਹੋਈ ਰਿਹਾ ਹੈ ਸਰਕਾਰ ਨੂੰ ਇਸ ਦਾ ਖਿਆਲ ਕਰਨਾ ਚਾਹੀਦਾ ਪੰਜਾਬ ਦੀ ਅਮਨ ਸ਼ਾਂਤੀ ਦੀ ਬਹਾਲੀ ਲਈ ਇਹੋ ਜਿਹੇ ਅਨਸਰਾਂ ਨੂੰ ਜਲਦੋਂ ਜਲਦ ਪੰਜੀ ਤੱਕ ਦੀ ਸਜ਼ਾ ਦਿੱਤੀ ਜਾਏ ਮੈਂ ਇਹ ਅਪੀਲ ਕਰਦਾ ਸਰਕਾਰ ਕੋ ਧੰਨਵਾਦ ਜੀ ਜੈਪੀਮ ਜੈ ਭਾਰਤ ਮੈਂ ਵਿਸ਼ਾਲ ਅੰਸ ਬੱਬੂ ਐਸੀ ਮੋਰਚਾ ਭਾਜਪਾ ਜਿਲ੍ਹਾ ਪ੍ਰਧਾਨ ਜੋਗੀ ਸਾਨੂੰ ਭਾਜਪਾ ਸੈਂਟਰ ਗਵਰਨਮੈਂਟ ਵੱਲੋਂ ਇਹ ਹੁਕਮ ਹੋ ਰਹੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਔਰ ਸਾਡੇ ਅਦਰਨੀਏ ਐਮਐਲਏ ਸਾਹਿਬ ਸ਼੍ਰੀ ਜੰਗੀ ਲਾਲ ਮਹਾਜਨ ਜੀ ਉਹ ਪਾਰਟੀ ਦੇ ਹੁਕਮਾਂ ਦੇਸ਼ ਦੇ ਨਾਲ ਅੱਜ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੇ ਚੌਂਕ 'ਚ ਆਪਾਂ ਪਾਰਕ 'ਚ ਜੋ ਇਕੱਠੇ ਹੋਏ ਆ ਉਧਰ ਨਾ ਜੋ ਕਿ ਅੰਮ੍ਰਿਤਸਰ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਆ 26 ਤਰੀਕ ਜੋ ਕਿ ਸਾਡੇ ਸੰਵਿਧਾਨ ਦਿਵਸ ਦਾ ਦੇਨ ਦਾ ਬਾਬਾ ਸਾਨੂੰ ਹਰ ਕੋਈ ਮਾਨ ਔਰ ਸਨਮਾਨ ਪੂਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ ਵਾ ਉਸ ਦਿਨ ਕੋਈ ਸ਼ਰਾਰਤੀ ਅਨਸਰਾਂ ਨੇ ਬੀਰ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨੂੰ ਅਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਸਮੁੱਚੇ ਭਾਰਤ ਵਾਸੀਆਂ ਦੇ ਇਸ ਮਨ ਦੇ ਬਹੁਤ ਜ਼ਿਆਦਾ ਰੋਸ਼ਾ ਉਹ ਠੇਸ ਪਹੁੰਚੀ ਆ ਅੱਪਾ ਚੌਹਨੇ ਕੀ ਆ ਜੀ ਅਸੀਂ ਇਹ ਜਾਣੇ ਆ ਕਿ ਜੇ ਨਾ ਦੋਸ਼ੀਆਂ ਦਾ ਇਸ ਜਿਹੜਾ ਯੋਗ ਸ਼ਰਾਰਤੀਆਂ ਅੰਸਰ ਆ ਉਹਨਾਂ ਮਗਰ ਜਿਸ ਅੰਸਰ ਦਾ ਹੱਥ ਆ ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹ ਦੇਸ਼ ਵਿਰੋਧਾ ਪਰਚਾ ਦਰਜ ਕੀਤਾ ਜਾਵੇ ਪ੍ਰਸ਼ਾਸਨ ਉਹ ਪੁਲਿਸ ਕਹਿ ਰਹੀ ਆ ਕਿ ਉਹ ਮੈਂਟਲੀ ਅਫਸਟ ਡੀਗਾ ਇਹ ਮੈਂ ਸਮਝਾਂਗਾ ਪੰਜਾਬ ਸਰਕਾਰ ਉਹ ਪੁਲਿਸ ਦੀ ਮਿਲੀ ਭਗਤਾਂ ਜੋ ਕਿ ਉਸ ਨੂੰ ਮੈਂਟਲੀ ਅਫਸਰ ਕਰਾਰ ਦਿੱਤਾ ਗਿਆ ਵਾ ਅਸੀਂ ਜਾਣਦੇ ਹਾਂ ਕਿ ਉਹਦੇ ਦੇਸ਼ದ್ರੋਹ ਦਾ ਪਰਚਾ ਦਰਜ ਕੀਤਾ ਜਾਵੇ ਭਾਰਤ ਰਤਨਾ ਡਾਕਟਰ ਵੀਰਰਾ ਮੈਦਕਰ ਜੀ ਦੇ ਪ੍ਰਤਿਨਾਦ ਦੇ ਨਾਲ ਜੋ 26 ਜਨਵਰੀ ਨੂੰ ਗਣਤੰਤਰ ਦਿਵਸ ਤੇ ਜਨਾਂ ਅੰਸ਼ਣਾ ਨੇ ਉਹਨਾਂ ਨਾਲ ਛੇੜਛਾੜ ਕਰਨ ਦੀ ਉਹਨਾਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਭਾਰਤੀ ਜਨਤਾ ਪਾਰਟੀ ਔਰ ਮੈਂ ਇੱਕ ਸਰਮਸਮੈਨ ਹੋਣ ਦੇ ਨਾਤੇ ਆਪਣੀ ਸਾਰੀ ਜੋ ਸਾਡੀ ਲੀਗ ਹੈ ਅਸੀਂ ਸਾਰੇ ਮੰਗ ਕਰਦੇ ਆ ਕਿ ਜਿਸਨੇ ਵੀ ਇਹ ਗ੍ਰਹਿਣ ਅਤਤ ਕੋਸ਼ਿਸ਼ ਕੀਤੀ ਹੈ ਕੰਮ ਕਰਨ ਦੀ ਉਸ ਦੇ ਨਾਲ ਸਖਤ ਤੇ ਸਖਤ ਕਾਰਵਾਈ ਕਰਕੇ ਉਹ ਜੋ ਹੈ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਨੂੰ ਇਸ ਭਾਰਤ ਵਰਸ਼ ਦੇ ਵਿੱਚ ਲਾਗੂ ਕੀਤਾ ਜਾਵੇ ਕਿ ਕੋਈ ਇੱਕ ਪਾਰਟੀ ਹੈ ਜੋ ਭਾਰਤੀ ਡਾਕਟਰ ਵੀਰ Ambedkar ਦੀ ਨਾਲ ਮੁਹੱਬਤ ਵੀ ਕਰਦੀ ਹੈ ਔਰ ਉਹਨਾਂ ਦੇ ਸਨਮਾਨ ਦੇ ਲਈ ਹਰ ਖੇਤਰ ਦੇ ਵਿੱਚ ਆਪਣਾ ਯੋਗਦਾਨ ਵੀ ਦਿੰਦੀ ਹੈ ਔਰ ਕੁਰਬਾਨੀ ਦੇਣ ਨੂੰ ਤਿਆਰ ਹੈ ਇਹਨਾਂ ਸ਼ਬਦਾਂ ਦੇ ਨਾਲ ਮੈਂ ਪੁਨਾ ਭਾਰਤ ਸਰਕਾਰ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਇਹ ਜੋ ਸਾਡੇ ਦਿਲਾਂ ਨੂੰ ਜੋ ਦੋ ਇਹ ਦੁੱਖ ਦੇਣ ਦੀ ਜੋ ਚੇਸਟਾ ਕੀਤੀ ਹੈ ਮਾਹੌਲ ਪੰਜਾਬ ਦਾ ਖਰਾਬ ਕਰਨ ਦੀ ਜਿਹਨਾਂ ਨੇ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਕਠੋਰ ਕਾਰਵਾਸ ਵਿੱਚ ਡਾਲ ਕੇ ਆਜ ਹਨੂਏ ਸੇ ਪਾਬਲ ਕਿ ਨੋ ਹਿੰਦੁਸਤਾਨ ਦੀ ਜਨਤਾ ਨੂੰ ਇਨਸਾਫ ਦਲਾਇ ਜਾਏ ਇਨਾ ਸ਼ਬਦਾਂ ਦੇ ਨਾਲ ਬਾਣੀ ਨੂੰ ਬ੍ਰਾਮ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ